ਮੈਂ ਬਧਾਈ ਦਿੰਦਾ ਜੀ ਉਪਕਾਰ ਸਿੰਘ ਹੁਜਾ ਜੀ ਨੂੰ ਔਰ ਉਹਨਾਂ ਦੀ ਟੀਮ ਨੂੰ ਜਿਹੜਾ ਕਿ ਇਹ ਲੁਧਿਆਣਾ ਦੀ ਇੰਡਸਟਰੀ ਲਈ ਇੰਨਾ ਇੰਨੇ ਉਪਰਾਲੇ ਕਰਦੇ ਆ ਆ ਪਿਛਲੇ ਸਾਲ ਮੈਂ ਆਇਆ ਸੀਗਾ ਸਾਲ ਪਹਿਲਾਂ ਤੇ ਇੱਥੇ ਕੁਝ ਵੀ ਨਹੀਂ ਸੀ ਛੱਤ ਸੀਗੀ ਥੱਲੇ ਟਾਈਲਾਂ ਜੀਆਂ ਲੱਗੀਆਂ ਸੀ ਤੇ ਇਹਨਾਂ ਨੇ ਇੱਕ ਫਾਊਂਡੇਸ਼ਨ ਸਟੋਨ ਰੱਖਿਆ ਸੀ ਤੇ ਉਹ ਕਰਤਾ ਕਹਿੰਦੇ ਜੀ ਅਸੀਂ ਸਾਲ 'ਚ ਚਾਲੂ ਕਰਦੇ ਨਾ ਮੈਂ ਕਿਹਾ ਚਲੋ ਸਾਲ ਨਹੀਂ ਦੋ ਸਾਲਾਂ ਚ ਹੋਰ ਇਹਨਾਂ ਨੇ ਵਾਕਈ ਬਹੁਤ ਸੋਹਣਾ ਸੈਂਟਰ ਆਫ ਐਕਸੀਲੈਂਸ ਬਣਾਇਆ ਹੈ ਉਹਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਵਰਤ ਰਹੇ ਆ 3D ਪ੍ਰਿੰਟਰ ਯੂਜ਼ ਕਰ ਰਹੇ ਆ ਹੋਰ ਵੀ ਬੜਾ ਕੁਝ ਮਤਲਬ ਕਿ ਜਿਹੜਾ ਇੰਡਸਟਰੀ ਨੂੰ ਹੈਲਪ ਕਰ ਰਿਹਾ ਮੈਂ ਦੱਸ ਰਹੇ ਸੀਗੇ ਜਿਹੜਾ 3D ਪ੍ਰਿੰਟਰ ਜਾਂ 3D ਸੌਫਟਵੇਅਰ ਯੂਜ਼ ਕਰ ਰਹੇ ਆ ਉਹਦੇ ਵਿੱਚ ਅ ਇੱਕ ਇੱਕ ਹਫ਼ਤੇ ਦੀ ਵੇਟਿੰਗ ਹੈ ਇਹਦਾ ਮਤਲਬ ਕਿ ਵਾਕਈ ਇਹ ਯੂਸਫੁਲ ਹੈ ਲੋਕੀ ਕਰਵਾ ਰਹੇ ਆ ਇਹਦੇ ਨਾਲ ਹੋਰ ਵੀ ਹੌਸਲਾ ਵੱਧਾ ਔਰ ਮੈਂ ਇਹਨਾਂ ਨੂੰ ਕਹੂੰਗਾ ਕਿ ਹੋਰ ਵੀ ਜੇ ਇੱਥੇ ਕੋਈ ਲੈਬ ਬਣ ਸਕਦੀ ਬਣਾਉਣ ਔਰ ਅਸੀਂ ਸਰਕਾਰ ਵੱਲੋਂ ਪੂਰੀ ਇਹਨਾਂ ਦੀ ਹੈਲਪ ਕਰਾਂਗੇ ਪੈਸੇ ਮੈਂ ਤੁਹਾਨੂੰ ਇੱਕ ਦੱਸਣਾ ਚਾਹਨਾ ਕਿ ਪੰਜਾਬ ਦੇ ਜਿੰਨੇ R&D ਸੈਂਟਰ ਹੈ ਸਪੈਸ਼ਲੀ ਤਿੰਨ ਦੋ ਲੁਧਿਆਣੇ ਆ ਇੱਕ ਬਟਾਲੇ ਆ ਉਹਦੇ ਤੇ ਅਸੀਂ ਕੋਈ 2.5-350 ਕਰੋੜ ਰੁਪਏ ਦੀਆਂ ਪ੍ਰੋਪੋਜ਼ਲਾਂ ਇਹਨਾਂ ਤੋਂ ਲੈ ਚੁੱਕੇ ਆ ਜਿਹੜੇ ਲਗਾਦੇ ਆ ਔਰ ਇਹ ਜਲਦੀ ਅਸੀਂ ਇਕੁਪਮੈਂਟ ਦਾ ਆਰਡਰ ਪਲੇਸ ਕਰਾਂਗੇ ਉਹਦੇ ਸੈਂਟਰਲ ਗਵਰਨਮੈਂਟ ਦੀ ਵੀ ਇੱਕ ਸਕੀਮ ਹੈਗੀ ਆ ਜਿਹਦੇ ਵਿੱਚ ਉਹ ਅਪਗ੍ਰੇਡੇਸ਼ਨ ਆਫ ਆਰ ਐਂਡ ਡੀ ਸੈਂਟਰ ਕਰਦੇ ਆ ਤੇ ਉੱਥੋਂ ਵੀ ਅਸੀਂ ਉਹਨਾਂ ਤੋਂ ਕੋਲ ਹੈਲਪ ਲਵਾਂਗੇ ਬਾਕੀ ਪੰਜਾਬ ਸਰਕਾਰ ਕਰੇਗੀ ਔਰ ਅਸੀਂ ਬੜੀ ਜਲਦੀ ਸਾਰੇ ਆਰ ਐਂਡ ਡੀ ਸੈਂਟਰ ਅਸੀਂ ਇੰਟਰਨੈਸ਼ਨਲ ਲੈਵਲ ਦੇ ਪੰਜਾਬ ਚ ਬਣਾ ਦੇ ਅਸੀਂ ਬੜੀ ਪੰਜਾਬ ਦੇ ਵਿੱਚ ਜਿਸ ਇਨਵੈਸਟ ਪੰਜਾਬ ਦੇ ਲਗਾਤਾਰ ਜਿਵੇਂ ਤੁਸੀਂ ਮੀਟਿੰਗਾਂ ਕਰ ਰਹੇ ਹੋ ਕਿੰਨਾ ਲੋਗ ਆ ਰਹੇ ਨੇ ਪੰਜਾਬ ਦੇ ਵਿੱਚ ਇੰਡਸਟਰੀ ਲਾਉਣੇ ਕਿੰਨੇ ਲੋਕਾਂ ਦੇ ਵਿੱਚ ਉਜਾਗ ਹੈਗਾ ਤੇ ਸਰਕਾਰ ਨੂੰ ਜਿਹੜੀ ਸੂਚੀ ਪਹਿਲਾਂ ਤਾਂ ਇਹ ਦੱਸੋ ਤੁਹਾਡੇ ਸਾਰੇ ਬੰਦੇ ਸਵਾਲ ਪੁੱਛਣਾ ਬੰਦ ਹੋ ਗਏ ਨਾ ਜੀ ਇੱਥੇ ਦੀ ਇੰਡਸਟਰੀ ਉੱਥੇ ਕਿਉਂ ਜਾ ਰਹੀ ਹੈ ਬਰਦਮਾਨ ਗਈ ਸੀ 2500 ਕਰੋੜ ਦੀ ਇਨਵੈਸਟਮੈਂਟ ਉਹਨਾਂ ਨੇ ਅਨਾਉਂਸ ਕਰਤੀ ਪੰਜਾਬ 'ਚ ਟ੍ਰਾਈਡੈਂਟ ਗਿਆ ਸੀ 2000 ਕਰੋੜ ਦੀ ਪਰਸੋ ਚੌਥੋਂ ਨੇ ਅਨਾਉਂਸ ਕਰਤੀ ਇਹ ਸਿਰਫ ਕੈਨੇਡਾ ਤੋਂ ਰਿਵਰਸ ਇਮੀਗ੍ਰੇਸ਼ਨ ਨਹੀਂ ਚੱਲੂ ਹੋਈ ਪਾਕਿਸਤਾਨਾ ਤੋਂ ਵੀ ਜਿਹੜੇ ਗਏ ਸੀ ਰਿਵਰਸ ਇਮੀਗ੍ਰੇਸ਼ਨ ਚੱਲੂ ਹੋ ਗਈ ਹੈ ਇਨਵੈਸਟਮੈਂਟ ਦੀ ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਸਾਰੇ ਇਨਵੈਸਟਰਾਂ ਦਾ ਸ਼ੁਕਰਗੁਜ਼ਾਰ ਆ ਔਰ ਮੈਂ ਉਹਨਾਂ ਨੂੰ ਭਰੋਸਾ ਦਮਾਨਾ ਕਿ ਜਿਹੜਾ ਉਹਨਾਂ ਨੇ ਭਰੋਸਾ ਪੰਜਾਬ 'ਚ ਦਿਖਾਰੇ ਆ ਇੱਥੇ ਇਨਵੈਸਟਮੈਂਟ ਆ ਰਹੀ ਆ ਜੋ ਸੋਚ ਕੇ ਆ ਰਹੇ ਉਹਦੇ ਨਾਲੋਂ ਕਿਤੇ ਬੈਟਰ ਸੀ ਸਰਵਿਸ ਦਵਾਂਗੇ ਬੈਟਰ ਸਹੂਲਤਾ ਦਵਾਂਗੇ ਪਿਛਲੇ ਡੇਢ ਦੋ ਮਹੀਨੇ 'ਚ ਢਾਈ ਮਹੀਨੇ ਹੋ ਗਏ ਹੋਣੇ ਆ ਦੇਖੋ ਵਰਦਮਾਨ ਸਟੀਲ 2500 ਕਰੋੜ ਹੈਪੀ ਫੋਰਜਿੰਗ 1000 ਕਰੋੜ ਫੋਟੇਜ 1000 ਕਰੋੜ ਵੀਰਕਾ ਬਿਵਰੇजेस ਹੈਗਾ ਗੋਵਿੰਦਪਾਲ ਲਗਾ ਰਹੇ 1000 ਕਰੋੜ ਮਤਲਬ 10 ਕਰੋੜ ਉੱਪਰ ਥੱਲੇ ਹੋ ਸਕਦਾ ਬਟ ਇਹ ਨੇੜੇ ਤੇੜੇ ਆ ਉਸ ਤੋਂ ਇਲਾਵਾ ਹੁਣ IOC ਨੇ 1400 ਕਰੋੜ ਆ ਟ੍ਰਾਈਡੈਂਟ ਨੇ 2000 ਕਰੋੜ ਔਰ ਜਿਹੜਾ ਪਿੱਛੇ ਮੈਂ ਅਮਰੇ ਤੇ ਅਮਰੇਸਰ ਗਿਆ ਸੀ CIA ਦੀ ਨਾਰਥ ਕਾਉਂਸਲ ਦੀ ਚੇਅਰਮੈਨ ਆ ਦਿੱਲੀ ਸੇ ਉਹ 150 ਕਰੋੜ ਦਾ ਅਨਾਉਂਸ ਕਰਕੇ ਗਏ ਆ ਇੱਕ ਬੁਟੀਕ ਹੋਟਲ ਇਨਫੋਸਿਸ ਕੈਂਪਸ ਪੂਰਾ ਨਵਾਂ ਮੁਹੱਲੇ ਚ ਬਣਾ ਰਹੇ ਆ ਔਰ 2500 ਬੰਦੇ ਉੱਥੇ ਉਹਨਾਂ ਦੇ ਕੰਮ ਕਰਨਗੇ ਇਹ ਮੋਟੀਆਂ-ਮੋਟੀਆਂ ਇਨਵੈਸਟਮੈਂਟ ਆ ਬਾਕੀ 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 ਰੋਜ਼ ਕੈ ਫਾਈਲ ਹੋ ਰੇ ਆ ਹੋਰ ਬੜੀਆਂ ਇਹ ਤਾਂ ਮੈਂ ਤੁਹਾਨੂੰ ਉਹ ਇਨਵੈਸਟਮੈਂਟਸ ਦਿੱਤੀਆਂ ਜਿਹੜੀਆਂ ਕਿ ਬਾਜ਼ਾਰ ਕਰੋੜ ਦੇ ਆਸ-ਪਾਸ ਹੈਗੀਆਂ ਜਾਂ ਉਸ ਤੋਂ ਵੱਧ ਮੈਨਾਂ ਇਹਨੂੰ ਸੀ ਕਿ ਮਿੱਟਰ ਜਿਹੜੇ ਲਗਾਉਣ ਦੀ ਗੱਲ ਕਹੀ ਗਿਆ ਲੱਗਦਾ ਕਿ ਉਹ ਵੱਡਾ ਫਾਇਦਾ ਜਿਹੜਾ ਇੰਡਸਟਰੀ ਨੂੰ ਆਮ ਲੋਕਾਂ ਨੂੰ ਨਹੀਂ ਦੇਖੋ ਜਿਹੜਾ ਐਨਓਸੀ ਆ ਇੰਡਸਟਰੀ ਨੂੰ ਪਹਿਲਾਂ ਵੀ ਕਿਸੇ ਤੋਂ ਨਹੀਂ ਲੈਣਾ ਪੈਂਦਾ ਸੀ ਇਹ ਹੈਗਾ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਦੇ ਰੈ residențial ਤੇ ਕਮਰਸ਼ੀਅਲ ਸਭ ਨਾਲ ਵੱਡੀ ਪ੍ਰੋਬਲਮ ਹੁੰਦੀ ਸੀ ਐਨਓਸੀ ਉਹਨਾਂ ਨੂੰ ਮਿਲਦਾ ਨਹੀਂ ਸੀ ਜੇ ਮਿਲ ਜਾਂਦਾ ਸੀਗਾ ਜੀ ਇਹ ਨਹੀਂ ਠੀਕ ਉਹ ਨਹੀਂ ਠੀਕ ਅਸੀਂ ਬਿਜਲੀ ਡਿਪਾਰਟਮੈਂਟ ਨੇ ਬਿਜਲੀ ਵੇਚਣੀ ਅਸੀਂ ਕਿਉਂ ਪੁਲਿਸਿੰਗ ਕਰੀਏ ਦੂਜੇ ਡਿਪਾਰਟਮੈਂਟਾਂ ਨਾਲ ਅਸੀਂ ਤਾਂ ਇਹ ਕਿਹਾ ਕਿ ਅਸੀਂ ਕੁਝ ਨਹੀਂ ਮੰਗਣਾ ਹਾਂ ਸਿਰਫ ਦੋ ਕਾਗਜ਼ ਚਾਹੀਦੇ ਤੁਹਾਨੂੰ ਕਨੈਕਸ਼ਨ ਲੈਣ ਲਈ ਇੱਕ ਜੇ ਤੁਸੀਂ ਮਾਲਕ ਹੋ ਯਾ ਤਾਂ ਮਾਲਕੀਅਤ ਦਾ ਡਾਕੂਮੈਂਟ ਯਾ ਲੀਜ਼ ਡੀਡ ਹੈ ਜੇ ਕਿਰਾਏ ਤੇ ਲੱਤਦਾ ਤਾਂ ਲੀਜ਼ ਡੀਡ ਦੂਜਾ ਕਾਗਜ਼ ਜਿਹੜਾ ਚਾਹੀਦਾ ਉਹ ਆਧਾਰ ਕਾਰਡ ਹੋਰ ਅਸੀਂ ਤੀਜਾ ਕਾਗਜ਼ ਨਹੀਂ ਮੰਗਾਗੇ ਤੁਹਾਡਾ ਕਨੈਕਸ਼ਨ ਲੱਗ ਜਾਉ ਤੀਜੇ ਚੌਥੇ ਦਿਨ ਜੇ ਕਿਸੇ ਦਾ ਨਹੀਂ ਲੱਗਦਾ ਸਾਨੂੰ ਦੱਸੋ ਸ਼ੁਰੂ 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 ਚ ਕੋਈ ਪ੍ਰੋਬਲਮ ਹੋ ਸਕਦੀ ਹੈ ਬਟ ਅਸੀਂ ਉਹ ਵੀ ਸਾਰੀਆਂ ਸੌਟ ਆਊਟ ਕਰ ਦਾਂ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਈਜ਼ ਆਫ ਡੂਇੰਗ ਬਿਜ਼ਨਸ ਬਿਜਲੀ ਦਾ ਬੜਾ ਕੰਮ ਈਜ਼ੀ ਕਰਤਾ ਹੋਰ ਕਾਫੀ ਇਹਨਾਂ ਨੇ ਸਹੂਲਤਾਂ ਦਿੱਤੀਆਂ ਸੋ ਅਸੀਂ ਇਹਨਾਂ ਦੇ ਲਈ ਧੰਨਵਾਦ ਕਰੀਏ ਔਰ ਕਾਫੀ ਜਿਹੜੀ ਐਮ ਐਸ ਐਮ ਹੀ ਹੈ ਛੋਟੀ ਇੰਡਸਟਰੀ ਆ ਉਹ ਗਿਣਤੀ ਚ ਨਹੀਂ ਆਂਦੀ ਉਹ 10 ਕਰੋੜ 20 ਕਰੋੜ 50 ਕਰੋੜ ਬਹੁਤ ਇੰਡਸਟਰੀ ਨੇ ਮੈਂ ਤਾਂ ਫਿਰ ਰੋਜ਼ਗਾਰ ਦਿੱਤਾ ਜਾ ਰਿਹਾ ਹੈਗਾ ਜੀ ਰੋਜ਼ਗਾਰ ਦਿੱਤਾ ਜਾ ਰਿਹਾ ਲੇਬਰ ਹੀ ਨਹੀਂ ਤੁਸੀਂ ਲਿਆਓ ਜਿੰਨੇ ਬੰਦੇ ਅਸੀਂ ਸਵੇਰੇ ਰੱਖ ਦਿੰਦੇ ਸਰ ਸਮੇਂ ਸਮੇਂ ਤੇ ਤੁਸੀਂ ਰੋਜ਼ਗਾਰ ਮੇਲੇ ਵੀ ਲਗਾਨੇ ਆਂ ਅੱਜ ਤੁਸੀਂ ਆਸ ਤੌਰ ਤੇ ਨੌਜਵਾਨਾਂ ਵਾਸਤੇ ਸਕਿੱਲ ਡਿਵੈਲਪਮੈਂਟ ਦੀ ਵੀ ਮੁਹਿੰਮ ਚਲਾਈ ਆ ਲੱਗਦਾ ਕਿਤੇ ਨਾ ਕਿਤੇ ਅਜਿਹੇ ਇਲਾਕਿਆਂ ਦੇ ਵਿੱਚ ਜਿਹੜੀ ਜ਼ਰੂਰਤ ਆ ਇਸ ਦੇ ਨਾਲ ਨਾਲ ਹੋਰ ਵੀ ਇਲਾਕੇ ਜਿਹੜੀ ਜ਼ਰੂਰਤ ਹੈ ਉਹ ਹੈ ਵੀ ਜਿਹੜੇ ਸਾਡੇ ਏਰੀਆਜ਼ ਦੂਰ ਦਰਾਜ ਦੇ ਏਰੀਆ ਉਹ ਤੇ ਬਹੁਤ ਬੱਚੇ ਹੈਗੇ ਉਹਨਾਂ ਨੂੰ ਇੱਥੇ ਕਿਦਾਂ ਜੋੜਿਆ ਜਾਏ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਮੈਂ ਵਧਾਈ ਦਿੰਦਾ ਜੀ ਉਪਕਾਰ ਸਿੰਘ ਹੋਜਾ ਜੀ ਨੂੰ ਔਰ ਉਹਨਾਂ ਦੀ ਟੀਮ ਨੂੰ ਜਿਹੜਾ ਕਿ ਲੁਧਿਆਣੇ ਦੀ ਇੰਡਸਟਰੀ ਲਈ ਇੰਨਾ ਇੰਨੇ ਉਪਰਾਲੇ ਕਰਦੇ ਆ ਆ ਪਿਛਲੇ ਸਾਲ ਮੈਂ ਆਇਆ ਸੀਗਾ ਸਾਲ ਪਹਿਲਾਂ ਤੇ ਇੱਥੇ ਕੁਝ ਵੀ ਨਹੀਂ ਸੀ ਛੱਤ ਸੀਗੀ ਥੱਲੇ ਟਾਈਲਾਂ ਜੀਆਂ ਲੱਗੀਆਂ ਸੀ ਤੇ ਇਹਨਾਂ ਨੇ ਇੱਕ ਫਾਊਂਡੇਸ਼ਨ ਸਟੋਨ ਰੱਖਿਆ ਸੀ ਉਹ ਕਰਤਾ ਕਹਿੰਦੇ ਜੀ ਅਸੀਂ ਸਾਲ ਚ ਚਾਲੂ ਕਰਦੇ ਨਾ ਮੈਂ ਕਿਹਾ ਚਲੋ ਸਾਲ ਨਹੀਂ ਦੋ ਸਾਲਾਂ ਚ ਹੋਰ ਇਹਨਾਂ ਨੇ ਵਾਕਈ ਬਹੁਤ ਸੋਹਣਾ ਸੈਂਟਰ ਆਫ ਐਕਸਲੈਂਸ ਬਣਾਇਆ ਹੈ ਉਹਦੇ ਵਿੱਚ ਆਰਟੀਫੀਸ਼ੀਅਲ ਇੰਟੈਲੀਜੈਂਸ ਵਰਤ ਰਹੇ ਆ 3D ਪ੍ਰਿੰਟਰ ਯੂਜ਼ ਕਰ ਰਹੇ ਆ ਹੋਰ ਵੀ ਬੜਾ ਕੁਝ ਮਤਲਬ ਕਿ ਜਿਹੜਾ ਇੰਡਸਟਰੀ ਨੂੰ ਹੈਲਪ ਕਰ ਰਿਹਾ ਮੈਂ ਦੱਸ ਰਹੇ ਸੀਗੇ ਜਿਹੜਾ 3D ਪ੍ਰਿੰਟਰ ਜਾਂ 3D ਸੌਫਟਵੇਅਰ ਯੂਜ਼ ਕਰ ਰਹੇ ਆ ਉਹਦੇ ਵਿੱਚ ਅ ਇੱਕ ਇੱਕ ਹਫ਼ਤੇ ਦੀ ਵੇਟਿੰਗ ਹੈ ਇਹਦਾ ਮਤਲਬ ਕਿ ਵਾਕਈ ਇਹ ਯੂਸਫੁਲ ਹੈ ਲੋਕੀ ਕਰਵਾ ਰਹੇ ਆ ਇਹਦੇ ਨਾਲ ਹੋਰ ਵੀ ਹੌਸਲਾ ਵੱਧਾ ਔਰ ਮੈਂ ਇਹਨਾਂ ਨੂੰ ਕਹੂੰਗਾ ਕਿ ਹੋਰ ਵੀ ਜੇ ਇੱਥੇ ਕੋਈ ਲੈਬ ਬਣ ਸਕਦੀ ਬਣਾਉਣ ਔਰ ਅਸੀਂ ਸਰਕਾਰ ਵੱਲੋਂ ਪੂਰੀ ਇਹਨਾਂ ਦੀ ਹੈਲਪ ਕਰਾਂਗੇ ਪੈਸੇ ਮੈਂ ਤੁਹਾਨੂੰ ਇੱਕ ਦੱਸਣਾ ਚਾਹਨਾ ਕਿ ਪੰਜਾਬ ਦੇ ਜਿੰਨੇ R&D ਸੈਂਟਰ ਹੈ ਸਪੈਸ਼ਲੀ ਤਿੰਨ ਦੋ ਲੁਧਿਆਣੇ ਆ ਇੱਕ ਬਟਾਲੇ ਆ ਉਹਦੇ ਤੇ ਅਸੀਂ ਕੋਈ 2.5-350 ਕਰੋੜ ਰੁਪਏ ਦੀਆਂ ਪ੍ਰੋਪੋਜ਼ਲਾਂ ਇਹਨਾਂ ਤੋਂ ਲੈ ਚੁੱਕੇ ਆ ਜਿਹੜੇ ਲਗਾਦੇ ਆ ਔਰ ਇਹ ਜਲਦੀ ਅਸੀਂ ਇਕੁਪਮੈਂਟ ਦਾ ਆਰਡਰ ਪਲੇਸ ਕਰਾਂਗੇ ਉਹਦੇ ਸੈਂਟਰਲ ਗਵਰਨਮੈਂਟ ਦੀ ਵੀ ਇੱਕ ਸਕੀਮ ਹੈਗੀ ਆ ਜਿਹਦੇ ਵਿੱਚ ਉਹ ਅਪਗ੍ਰੇਡੇਸ਼ਨ ਆਫ ਆਰ ਐਂਡ ਡੀ ਸੈਂਟਰ ਕਰਦੇ ਆ ਤੇ ਉੱਥੋਂ ਵੀ ਅਸੀਂ ਉਹਨਾਂ ਕੋਲੋਂ ਹੈਲਪ ਲਵਾਂਗੇ ਬਾਕੀ ਪੰਜਾਬ ਸਰਕਾਰ ਕਰੇਗੀ ਔਰ ਅਸੀਂ ਬੜੀ ਜਲਦੀ ਸਾਰੇ ਆਰ ਐਂਡ ਡੀ ਸੈਂਟਰ ਅਸੀਂ ਇੰਟਰਨੈਸ਼ਨਲ ਲੈਵਲ ਦੇ ਪੰਜਾਬ ਚ ਬਣਾ ਦੇ ਅਸਲ ਬੜੀ ਪੰਜਾਬ ਦੇ ਵਿੱਚ ਜਿਸ ਇਨਵੈਸਟ ਪੰਜਾਬ ਦੇ ਲਗਾਤਾਰ ਜਿਵੇਂ ਤੁਸੀਂ ਮੀਟਿੰਗਾਂ ਕਰ ਰਹੇ ਹੋ ਕਿੰਨਾ ਲੋਕ ਆ ਰਹੇ ਨੇ ਪੰਜਾਬ ਦੇ ਵਿੱਚ ਇੰਡਸਟਰੀ ਲਾਉਣੇ ਕਿੰਨੇ ਲੋਕਾਂ ਦੇ ਵਿੱਚ ਰੁਝਾਨ ਹੈਗਾ ਤੇ ਸਰਕਾਰ ਨੂੰ ਜਿਹਨੇ ਸੁਣ ਪਹਿਲਾਂ ਤਾਂ ਇਹ ਦੱਸੋ ਤੁਹਾਡੇ ਸਾਰੇ ਬੰਦੇ ਸਵਾਲ ਪੁੱਛਣਾ ਬੰਦ ਹੋ ਗਏ ਨਾ ਜੀ ਇੱਥੇ ਦੀ ਇੰਡਸਟਰੀ ਉੱਥੇ ਕਿਉਂ ਜਾ ਰਹੀ ਹੈ ਬਰਦਮਾਨ ਗਈ ਸੀ 2500 ਕਰੋੜ ਦੀ ਇਨਵੈਸਟਮੈਂਟ ਉਹਨਾਂ ਨੇ ਅਨਾਉਂਸ ਕਰਤੀ ਪੰਜਾਬ 'ਚ ਟ੍ਰਾਈਡੈਂਟ ਗਿਆ ਸੀ 2000 ਕਰੋੜ ਦੀ ਪਰਸੋ ਚੌਥੋਂ ਨੇ ਅਨਾਉਂਸ ਕਰਤੀ ਇਹ ਸਿਰਫ ਕੈਨੇਡਾ ਤੋਂ ਰਿਵਰਸ ਇਮੀਗ੍ਰੇਸ਼ਨ ਨਹੀਂ ਚੱਲੂ ਹੋਈ ਪਾਕਿਸਤਾਨਾ ਤੋਂ ਵੀ ਜਿਹੜੇ ਗਏ ਸੀ ਰਿਵਰਸ ਇਮੀਗ੍ਰੇਸ਼ਨ ਚੱਲੂ ਹੋ ਗਈ ਹੈ ਇਨਵੈਸਟਮੈਂਟ ਦੀ ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਸਾਰੇ ਇਨਵੈਸਟਰਾਂ ਦਾ ਸ਼ੁਕਰਗੁਜ਼ਾਰ ਆ ਔਰ ਮੈਂ ਉਹਨਾਂ ਨੂੰ ਭਰੋਸਾ ਦਮਾਨਾ ਕਿ ਜਿਹੜਾ ਉਹਨਾਂ ਨੇ ਭਰੋਸਾ ਪੰਜਾਬ 'ਚ ਦਿਖਾਰੇ ਆ ਇੱਥੇ ਇਨਵੈਸਟਮੈਂਟ ਆ ਰਹੀ ਆ ਜੋ ਸੋਚ ਕੇ ਆ ਰਹੇ ਉਹਦੇ ਨਾਲੋਂ ਕਿਤੇ ਬੈਟਰ ਸੀ ਸਰਵਿਸ ਦੇਵਾਂਗੇ ਬੈਟਰ ਸਹੂਲਤਾ ਦੇਵਾਂਗੇ ਪਿਛਲੇ ਡੇਢ ਦੋ ਮਹੀਨੇ 'ਚ ਢਾਈ ਮਹੀਨੇ ਹੋ ਗਏ ਹੋਣੇ ਆ ਦੇਖੋ ਵਰਦਮਾਨ ਸਟੀਲ 2500 ਕਰੋੜ ਹੈਪੀ ਫੋਰਜਿੰਗ 1000 ਕਰੋੜ ਫੋਟੇਜ 1000 ਕਰੋੜ ਵੀਰਕਾ ਬਿਵਰੇजेस ਹੈਗਾ ਗੋਵਿੰਦਪਾਲ ਲਗਾ ਰਹੇ 1000 ਕਰੋੜ ਮਤਲਬ 10 ਕਰੋੜ ਉੱਪਰ ਥੱਲੇ ਹੋ ਸਕਦਾ ਬਟ ਇਹ ਨੇੜੇ ਤੇੜੇ ਆ ਉਸ ਤੋਂ ਇਲਾਵਾ ਹੁਣ IOC ਨੇ 1400 ਕਰੋੜ ਆ ਟ੍ਰਾਈਡੈਂਟ ਨੇ 2000 ਕਰੋੜ ਔਰ ਜਿਹੜਾ ਪਿੱਛੇ ਮੈਂ ਅਮਰੇ ਤੇ ਅਮਰੇਸਰ ਗਿਆ ਸੀ CIA ਦੀ ਨਾਰਥ ਕਾਉਂਸਲ ਦੀ ਚੇਅਰਮੈਨ ਆ ਦਿੱਲੀ ਸੇ ਉਹ 150 ਕਰੋੜ ਦਾ ਅਨਾਉਂਸ ਕਰਕੇ ਗਏ ਆ ਇੱਕ ਬੁਟੀਕ ਹੋਟਲ ਇਨਫੋਸਿਸ ਕੈਂਪਸ ਪੂਰਾ ਨਵਾਂ ਮੁਹੱਲੇ ਚ ਬਣਾ ਰਹੇ ਆ ਔਰ 2500 ਬੰਦੇ ਉੱਥੇ ਉਹਨਾਂ ਦੇ ਕੰਮ ਕਰਨਗੇ ਇਹ ਮੋਟੀਆਂ-ਮੋਟੀਆਂ ਇਨਵੈਸਟਮੈਂਟ ਆ ਬਾਕੀ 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 ਰੋਜ਼ ਕੈ ਫਾਈਲ ਹੋ ਰੇ ਆ ਹੋਰ ਬੜੀਆਂ ਇਹ ਤਾਂ ਮੈਂ ਤੁਹਾਨੂੰ ਉਹ ਇਨਵੈਸਟਮੈਂਟਸ ਦਿੱਤੀਆਂ ਜਿਹੜੀਆਂ ਕਿ ਬਾਜ਼ਾਰ ਕਰੋੜ ਦੇ ਆਸ-ਪਾਸ ਹੈਗੀਆਂ ਜਾਂ ਉਸ ਤੋਂ ਵੱਧ ਮੈਨਾਂ ਇਹਨੂੰ ਸੀ ਕਿ ਮਿੱਟੂ ਜਿਹੜੇ ਲਗਾਉਣ ਦੀ ਗੱਲ ਕਹੀ ਗਿਆ ਲੱਗਦਾ ਕਿ ਉਹ ਵੱਡਾ ਫਾਇਦਾ ਜਿਹੜਾ ਇੰਡਸਟਰੀ ਨੂੰ ਨਹੀਂ ਆਮ ਲੋਕਾਂ ਨੂੰ ਨਹੀਂ ਦੇਖੋ ਜਿਹੜਾ ਐਨਓਸੀ ਆ ਇੰਡਸਟਰੀ ਨੂੰ ਪਹਿਲਾਂ ਵੀ ਕਿਸੇ ਤੋਂ ਨਹੀਂ ਲੈਣਾ ਪੈਂਦਾ ਸੀ ਇਹ ਹੈਗਾ ਰੈ residențial ਤੇ ਕਮਰਸ਼ੀਅਲ ਲਈ ਰੈ residențial ਤੇ ਕਮਰਸ਼ੀਅਲ ਸਭ ਨਾਲ ਵੱਡੀ ਪ੍ਰੋਬਲਮ ਹੁੰਦੀ ਸੀ ਐਨਓਸੀ ਉਹਨਾਂ ਨੂੰ ਮਿਲਦਾ ਨਹੀਂ ਸੀ ਜੇ ਮਿਲ ਜਾਂਦਾ ਸੀਗਾ ਜੀ ਇਹ ਨਹੀਂ ਠੀਕ ਉਹ ਨਹੀਂ ਠੀਕ ਅਸੀਂ ਬਿਜਲੀ ਡਿਪਾਰਟਮੈਂਟ ਨੇ ਬਿਜਲੀ ਵੇਚਣੀ ਅਸੀਂ ਕਿਉਂ ਪੁਲਿਸਿੰਗ ਕਰੀਏ ਦੂਜੇ ਡਿਪਾਰਟਮੈਂਟਾਂ ਨਾਲ ਅਸੀਂ ਤਾਂ ਇਹ ਕਿਹਾ ਕਿ ਅਸੀਂ ਕੁਝ ਨਹੀਂ ਮੰਗਣਾ ਹਾਂ ਸਿਰਫ ਦੋ ਕਾਗਜ਼ ਚਾਹੀਦੇ ਤੁਹਾਨੂੰ ਕਨੈਕਸ਼ਨ ਲੈਣ ਲਈ ਇੱਕ ਜੇ ਤੁਸੀਂ ਮਾਲਕ ਹੋ ਜਾਂ ਤਾਂ ਮਲਕੀਅਤ ਦਾ ਡਾਕੂਮੈਂਟ ਜਾਂ ਲੀਜ਼ ਡੀਡ ਹੈ ਜੇ ਕਿਰਾਏ ਤੇ ਲੱਤਿਆ ਤਾਂ ਲੀਜ਼ ਡੀਡ ਦੂਜਾ ਕਾਗਜ਼ ਜਿਹੜਾ ਚਾਹੀਦਾ ਉਹ ਆਧਾਰ ਕਾਰਡ ਹੋਰ ਅਸੀਂ ਤੀਜਾ ਕਾਗਜ਼ ਨਹੀਂ ਮੰਗਾਗੇ ਤੁਹਾਡਾ ਕਨੈਕਸ਼ਨ ਲੱਗ ਜਾਉ ਤੀਜੇ ਚੌਥੇ ਦਿਨ ਜੇ ਕਿਸੇ ਦਾ ਨਹੀਂ ਲੱਗਦਾ ਸਾਨੂੰ ਦੱਸੋ ਸ਼ੁਰੂ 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 ਚ ਕੋਈ ਪ੍ਰੋਬਲਮ ਹੋ ਸਕਦੀ ਹੈ ਬਟ ਅਸੀਂ ਉਹ ਵੀ ਸਾਰੀਆਂ ਸੌਟ ਆਊਟ ਕਰ ਦਾਂ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਈਜ਼ ਆਫ ਡੂਇੰਗ ਬਿਜ਼ਨਸ ਬਿਜਲੀ ਦਾ ਬੜਾ ਕੰਮ ਈਜ਼ੀ ਕਰਤਾ ਹੋਰ ਕਾਫੀ ਇਹਨਾਂ ਨੇ ਸਹੂਲਤਾਂ ਦਿੱਤੀਆਂ ਸੋ ਅਸੀਂ ਇਹਨਾਂ ਦੇ ਲਈ ਧੰਨਵਾਦ ਕਰੀਏ ਔਰ ਕਾਫੀ ਜਿਹੜੀ ਐਮ ਐਸ ਐਮ ਹੀ ਹੈ ਛੋਟੀ ਇੰਡਸਟਰੀ ਆ ਉਹ ਗਿਣਤੀ ਚ ਨਹੀਂ ਆਂਦੀ ਉਹ 10 ਕਰੋੜ 20 ਕਰੋੜ 50 ਕਰੋੜ ਬਹੁਤ ਇੰਡਸਟਰੀ ਨੇ ਮੈਂ ਤਾਂ ਫਿਰ ਰੋਜ਼ਗਾਰ ਦਿੱਤਾ ਜਾ ਰਿਹਾ ਹੈਗਾ ਜੀ ਰੋਜ਼ਗਾਰ ਦਿੱਤਾ ਜਾ ਰਿਹਾ ਲੇਬਰ ਹੀ ਨਹੀਂ ਤੁਸੀਂ ਲਿਆਓ ਜਿੰਨੇ ਬੰਦੇ ਅਸੀਂ ਸਵੇਰੇ ਰੱਖ ਦਿੰਦੇ ਹਾਂ ਸਰ ਸਮੇਂ ਸਮੇਂ ਤੇ ਤੁਸੀਂ ਰੋਜ਼ਗਾਰ ਮੇਲੇ ਵੀ ਲਗਾਨੇ ਆਂ ਅੱਜ ਤੁਸੀਂ ਆਸ ਤੌਰ ਤੇ ਨੌਜਵਾਨਾਂ ਵਾਸਤੇ ਸਕਿੱਲ ਡਿਵੈਲਪਮੈਂਟ ਦੀ ਵੀ ਮੁਹਿੰਮ ਚਲਾਈ ਆ ਲੱਗਦਾ ਕਿਤੇ ਨਾ ਕਿਤੇ ਅਜਿਹੇ ਇਲਾਕਿਆਂ ਦੇ ਵਿੱਚ ਜਿਹੜੀ ਜ਼ਰੂਰਤ ਆ ਇਸ ਦੇ ਨਾਲ ਨਾਲ ਹੋਰ ਵੀ ਇਲਾਕੇ ਜਿਹੜੀ ਜ਼ਰੂਰਤ ਹੈ ਉਹ ਹੈ ਵੀ ਜਿਹੜੇ ਸਾਡੇ ਏਰੀਆਜ਼ ਦੂਰ ਦਰਾਜ ਦੇ ਆ ਰਹੀਓ ਤੇ ਬਹੁਤ ਬੱਚੇ ਹੈਗੇ ਉਹਨਾਂ ਨੂੰ ਇੱਥੇ ਕਿਦਾਂ ਜੋੜਿਆ ਜਾਏ ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ